ਜਿੰਨੇ ਵੀ ਮੇਰੇ ਭਰਾਵਾਂ ਨੇ, ਵੀਰਾਂ ਨੇ, ਭੈਣਾਂ ਨੇ ਆਲ ਵਰਲਡ ਦੇ ਵਿੱਚ ਪਰਿਵਾਰ ਲਈ ਅਰਦਾਸਾਂ ਕਰੀਆਂ ਵੀ ਪ੍ਰਮਾਤਮਾ ਇਹਨਾਂ ਨੂੰ ਪੁੱਤ ਬਖਸ਼, ਤੇ ਅੱਜ ਸਾਰਿਆਂ ਦੀ ਦ- ਦੁਆ ਦੇ ਸਦਕੇ ਅੱਜ ਸਾਡੇ ਵਿੱਚ ਫੇਰ ਸਾਡਾ ਸਿੱਧੂ ਬਾਈ ਵਾਪਸ ਮੁੜ ਕੇ ਆਇਆਗਾ। ਜਿੱਥੋਂ ਤੱਕ ਸੰਗਤਾਂ ਬਾਈ ਨੂੰ, ਸਿੱਧੂ ਨੂੰ ਪਿਆਰ ਕਰਦੀਆਂ ਸੀ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ। ਤੇ ਜਿ ਗੁਰੂ ਘਰ ਜਾਇਓ, ਜਿੱਥੇ ਵੀ ਜਾਓ, ਮੰਦਰ, ਗੁਰੂ ਘਰ, ਜਿੱਥੇ ਵੀ ਜਾਓ ਤੇ ਅਰਦਾਸ ਕਰਿਓ ਵੀ ਤੰਦਰੁਸਤ ਤੇ ਵੱਡੀਆਂ ਉਮਰਾਂ ਬਖਸ਼ੇ ਜੀ।
ਅਸੀਂ ਸਵੇਰੇ ਜਦੋਂ ਪੋਸਟ ਦੇਖੀ, ਉਹਦੇ ਬਾਅਦ 'ਚੋਂ ਅਸੀਂ ਤਿਆਰ ਹੋ ਕੇ ਸਿੱਧਾ ਮੂਸੇ ਨੂੰ ਗੱਡੀ ਪਾਈ ਆ।
ਕਿਵੇਂ ਦੇਖਦੇ ਹੋ ਅੱਜ ਹਵੇਲੀ ਵਿੱਚ ਦੁਬਾਰਾ ਖੁਸ਼ੀਆਂ ਆਈਆਂ ਨੇ?
ਅੱਜ ਵੀਰੇ ਇਤਿਹਾਸਕ ਦਿਨ ਆ, ਬਹੁਤ ਇਤਿਹਾਸਕ ਦਿਨ ਆ। ਉਨੱਤੀ ਮਈ ਦੇ ਬਾਅਦ 'ਚੋਂ ਜੇ ਕੋਈ ਪੰਜਾਬ 'ਚ ਇਤਿਹਾਸਕ ਦਿਨ ਆ ਤਾਂ ਉਹ ਅੱਜ ਦਾ ਏ, ਕਿਉਂਕਿ ਜਿਹੜਾ ਸਿੱਧੂ ਗਿਆ ਸੀ ਉਹੀ ਸਿੱਧੂ ਦੁਬਾਰਾ ਵਾਪਸ ਉਸੇ ਘਰੇ ਉਸੇ ਦਿਨ ਜਨਮ ਹੋਇਆ ਤੇ ਅੱਜ ਦਾ ਦਿਨ ਬਹੁਤ ਖੁਸ਼ੀਆਂ ਭਰਿਆ ਦਿਨ ਆ। ਅੱਜ ਤਾਂ ਪੂਰੇ ਪੰਜਾਬ ਦੀ ਦੀਵਾਲੀ ਅੱਜ ਆ। ਕਿਉਂ
ਤਾਂ ਕਿਵੇਂ ਦੇਖਦੇ ਹੋ ਦੁਬਾਰਾ?
ਕਿਉਂਕਿ ਸਰ ਇਹ ਜਿਹੜਾ ਇਨਸਾਫ ਕਰਿਆ, ਇਹ ਤਾਂ ਪਰਮਾਤਮਾ ਨੇ ਇਨਸਾਫ ਕਰਿਆ, ਕਿਉਂਕਿ ਸਰਕਾਰ ਤੋਂ ਕੋਈ ਇਨਸਾਫ ਨਹੀਂ ਸੀ। ਪਰਮਾਤਮਾ ਨੇ ਉਹੀ ਘਰੇ ਉਹੀ ਮਾਂ ਦੇ ਕੁੱਖੋਂ ਦੁਬਾਰਾ ਖੁਸ਼ੀਆਂ ਬਖਸ਼ੀਆਂ ਨੇ, ਉਹੀ ਪਿਤਾ ਦੇ ਹੱਥੋਂ ਦੁਬਾਰਾ ਬੱਚੇ ਦਾ ਜਨਮ ਹੋਇਆ। ਸਾਰਾ ਕੁਝ ਪਰਮਾਤਮਾ ਨੇ ਕਰਿਆ, ਕਿਉਂਕਿ ਸਰਕਾਰਾਂ ਤੋਂ ਕੋਈ ਉਮੀਦ ਨਹੀਂ ਸੀ, ਪਰਮਾਤਮਾ ਨੇ ਇਨਸਾਫ ਕਰਿਆ। ਤੇ ਅੱਜ ਦੁਬਾਰਾ ਬੈਰੀਆਂ ਦੇ ਉਹੀ ਕੀਰਨੇ ਪੈ ਰਹੇ ਨੇ ਤੇ ਦੁਬਾਰਾ ਪੰਜਾਬ ਸਰਕਾਰ ਨੂੰ ਵੀ ਕਿਤੇ ਨਾ ਲੱਗਦਾ ਹੈ ਕਿ ਅਸੀਂ ਇਨਸਾਫ ਦੇਣ 'ਚ ਨਾਕਾਮਯਾਬ ਰਹੇ, ਤੇ ਇਹ ਪਰਮਾਤਮਾ ਵੱਲੋਂ ਇਨਸਾਫ ਦੀ ਇੱਕ ਝਲਕ ਸੀਗੀ।
ਸਿੱਧੂ ਵੀ ਕਹਿੰਦਾ ਸੀ ਕਿ ਹਜੇ ਮੁੱਕਿਆ ਨਹੀਂ, ਤਾਂ ਉਹਨੂੰ ਕਿਵੇਂ ਦੇਖਦੇ ਹੋ?
ਸਿੱਧੂ ਉਹ ਤਾਂ ਵੀਰੇ ਅਮਰ ਹੋ ਗਿਆ। ਸਿੱਧੂ ਮੁੱਕਿਆ ਉਹ ਕਦੇ ਵੀ ਨਹੀਂ ਮੁੱਕ ਸਕਦਾ, ਉਹ ਤਾਂ ਦਿਲਾਂ 'ਚ ਰਾਜ ਕਰਦਾ ਸਾਡੇ। ਅੱਜ ਵੀ ਉਹਦੇ ਹੀ ਗਾਣੇ ਚੱਲਦੇ ਨੇ, ਕਿਸੇ ਹੋਰ ਦੇ ਕੋਈ ਗਾਣਾ ਨਹੀਂ ਚੱਲਦਾ ਹੈਗਾ ਜੀ। ਅੱਜ ਦੁਬਾਰਾ ਉਹੀ ਦ- ਦਿਨ ਵਾਪਸ ਆਇਆ।
ਸਪੈਸ਼ਲ ਆਏ ਜਦ ਪਤਾ ਲੱਗ ਗਿਆ ਨਾ ਛੇ ਵਜੇ ਵੀ ਜਨਮ ਹੋਇਆ ਕਾਕਾ ਦਾ, ਫਿਰ ਅਸੀਂ ਉੱਧਰ ਚਾਲਨੇ ਪਾਤੇ ਸੀ ਜਿਹੜੀ।
ਕਿਵੇਂ ਦੇਖਦੇ ਹੋ ਅੱਜ ਜਿਹੜੇ ਲੰਬੇ ਸਮੇਂ ਬਾਅਦ ਹਵੇਲੀ ਦੇ ਵਿੱਚ ਖੁਸ਼ੀਆਂ ਆਈਆਂ ਨੇ?
ਅੱਜ ਬਹੁਤ ਖੁਸ਼ੀਆਂ ਨੇ, ਹਵੇਲੀ ਨੂੰ ਭਾਗ ਲੱਗੇ ਨੇ, ਪਰਮਾਤਮਾ ਨੇ ਭਾਗ ਲਾਏ ਨੇ। ਉਹੀ ਸਿੱਧੂ ਮੁੜ ਕੇ ਆ ਗਿਆ। ਜਿਵੇਂ ਜਿਵੇਂ ਹਰ ਪਾਸੇ ਲਹਿਰ ਦੀ, ਖੁਸ਼ੀ ਦੀ ਲਹਿਰ ਬਹੁਤ ਚੱਲ ਰਹੀ ਆ, ਪੂਰੇ ਪੰਜਾਬ 'ਚ ਨਹੀਂ ਪੂਰੇ ਵਰਲਡ 'ਚ ਚੱਲ ਰਹੀ ਅੱਜ ਤਾਂ।
ਤਾਂ ਕਿਵੇਂ ਦੇਖਦੇ ਹੋ ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਨੇ, ਲੋਕ ਦੂਰੋਂ ਦੂਰੋਂ ਪਹੁੰਚ ਰਹੇ ਨੇ। ਤਾਂ ਸਿੱਧੂ ਵੀ ਕਹਿੰਦਾ ਸੀ ਕਿ ਹਜੇ ਮੁੱਕਿਆ ਨਹੀਂ।
ਉਹ ਮੁੱਕਣ ਵਾਲਾ ਹੈ ਹੀ ਨਹੀਂ ਬੇਟਾ, ਸਿੱਧੂ ਮੁੱਕਣਾ ਥੋੜ੍ਹੀ ਆ, ਉਹ ਤਾਂ ਦੁਨੀਆ ਮੁੱਕ ਜੂ, ਸਿੱਧੂ ਨਹੀਂ ਮੁੱਕੂਗਾ। ਸਿੱਧੂ ਤਾਂ ਅਮਰ ਹੈ, ਸਦਾ ਲਈ ਅਮਰ ਹੈ।
ਤੇ ਇੰਨਾ ਪਿਆਰ ਸਿੱਧੂ ਦੇ ਲਈ ਕੀ ਚੰਗਾ ਲੱਗਦਾ ਸੀ?
ਬਹੁਤ ਬਹੁਤ ਪਿਆਰ ਤਾਂ ਬਸ ਹੁਣ ਕੁਛ ਦੱਸ ਹੀ ਨਹੀਂ ਸਕਦੇ ਅਸੀਂ, ਬਿਆਨ ਨਹੀਂ ਸਾਡੇ ਕੋਲ ਪਿਆਰ ਦਾ, ਇੰਨਾ ਕੁ ਅਸੀਂ ਪਿਆਰ ਕਰਦੇ ਹਾਂ। ਅੱਜ ਹਵੇਲੀ ਨੂੰ ਭਾਗ ਲਾਏ ਨੇ, ਅਸੀਂ ਮੱਥਾ ਟੇਕਦੇ ਹਾਂ, ਧਰਤੀ ਭਾਗਾਂ ਵਾਲੀ ਹੈ ਜਿੱਥੇ ਛੋਟੇ ਸਿੱਧੂ ਦਾ ਜਨਮ ਹੋਇਆ।
ਪਰਮਾਤਮਾ ਨੇ ਇਨਸਾਫ ਕਰਿਆ।